ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਿਮਰਨ ਕਿਚਨ ਐਂਡ ਵਲੌਗ 'ਚ। ਤੇ ਘਰ ਦੇ ਕੰਮ ਕਰਕੇ, ਬੱਚਿਆਂ ਨੂੰ ਭੇਜ ਕੇ ਸਕੂਲ, ਫਿਰ ਆਪਾਂ ਹੋਰ ਵੀ ਕੱਪੜੇ ਕੁਪੜੇ ਧੋ ਕੇ, ਭਾਂਡੇ ਭੂੰਡੇ ਕਰ ਲਏ ਸਾਫ਼, ਰੋਟੀ ਬਣਾਈ ਤੇ ਫਿਰ ਆਪਾਂ ਚੱਲ ਗਏ ਬੇਬੇ ਕੋਲ। ਬੇਬੇ ਲਈ ਚਾਹ ਲੈ ਕੇ ਗਏ ਤੇ ਸਵੇਰ ਦਾ ਨਾਸ਼ਤਾ ਲੈ ਕੇ ਗਏ। ਰੋਟੀ ਵੈਸੇ TMH ਦੇ ਵਿੱਚ ਵੀ ਬੇਬੇ ਨੂੰ ਮਿਲ ਜਾਂਦੀ ਹੈ ਬੜੀ ਵਧੀਆ, ਪਰ ਜੋ ਸੰਤੁਸ਼ਟੀ ਘਰ ਦੀ ਰੋਟੀ ਦੇ ਨਾਲ ਆਉਂਦੀ ਆ, ਉਹ ਉੱਥੇ ਨਹੀਂ ਆਉਂਦੀ ਆ। ਇਸ ਕਰਕੇ ਸੋ ਆਪਾਂ ਘਰੋਂ ਹੀ ਫਿਰ ਬਣਾ ਕੇ ਲੈ ਜਾਂਦੇ ਹਾਂ। ਤੇ ਚਾਹ ਖਾਸ ਕਰਕੇ ਬੇਬੇ ਨੂੰ ਜਿਹੜਾ ਵਾ ਨਾ ਆਨੰਦ ਨਹੀਂ ਆਉਂਦਾ ਉੱਥੋਂ ਦੀ ਚਾਹ ਪੀਣ ਦੇ ਨਾਲ। ਹੈਲੋ, ਪੂਰਾ ਫੋਨ ਵੇਖਣ ਦਾ, ਪੂਰਾ ਮਜ਼ਾ ਲੈਣ ਦਾ, ਨਹੀਂ? ਹੈਂ? ਨਹੀਂ ਗਈ। ਮਸਲ ਕਿਹੜੇ?
ਮਸਲਸ ਪੇਨ ਹੈ ਨਾ। ਮਸਲਸ ਪੇਨਸ ਕਿਉਂ ਹੁੰਦੇ ਆ? ਗੈਸ ਦੇ ਨਾਲ। ਹੁੰਦਾ ਕੀ ਹੈ, ਤੈਨੂੰ ਮੈਂ ਦੱਸਾਂਗੀ। ਅਰੇ ਉਹਦਾ ਨਹੀਂ, ਕਿਉਂਕਿ ਮੇਰਾ ਸਹੁਰਾ ਵੀ ਡਾਕਟਰ ਸੀ ਨਾ। ਇੱਥੇ ਕੀ ਹੁੰਦਾ, ਦੇਖੋ, ਅਸੀਂ ਲੋਕ ਹੈਲਥੀ ਹੈ ਨਾ, ਅਸੀਂ ਲੋਕ।
ਫਿਰ ਮੈਂ ਆ ਗਈ ਘਰੇ ਵਾਪਸ, ਕਿਉਂਕਿ ਘਰੇ ਵੀ ਮੈਂ ਬਹੁਤ ਖਲਾਰ ਪਾਇਆ ਸੀ। ਇੱਕ ਬੰਦਾ ਲਾਇਆ ਸੀ ਦਿਹਾੜੀ 'ਤੇ, ਜਿਹਦੇ ਤੋਂ ਮੈਂ ਬਹੁਤ ਸਾਰੇ ਕੰਮ ਕਰਵਾਉਣੇ ਸੀ ਤੇ ਉਸ ਕਰਕੇ ਮੈਂ ਘਰ ਨੂੰ ਛੇਤੀ ਹੀ ਵਾਪਸ ਆ ਗਈ। 1 ਘੰਟੇ ਤੱਕ ਬੈਠੀ, ਫਿਰ ਮੈਂ ਘਰੇ ਆਈ। ਘਰੇ ਆ ਕੇ ਸਾਰੇ ਕੰਮ ਕੀਤੇ, ਰੋਟੀ ਰੂਟੀ ਬਣਾ ਕੇ। ਤਦ ਤੱਕ ਬੰਦਾ ਜਿਹੜਾ ਲੱਗਾ ਸੀ, ਉਹਦੀ ਅੱਧੀ ਦਿਹਾੜੀ ਹੋ ਗਈ, ਉਹ ਚਾਹ ਪੀਣ ਚਲੇ ਗਿਆ। ਉਹਨੂੰ ਮੈਂ ਬਹੁਤ ਬੋਲਿਆ ਕਿ ਚਾਹ ਮੈਂ ਬਣਾ ਦਿੰਦੀ, ਪਰ ਇਹਨਾਂ ਨੂੰ ਨਾ ਆਦਤ ਹੁੰਦੀ ਆ, ਬਾਹਰ ਜਾ ਕੇ ਨਸ਼ਾ ਨੁਸ਼ਾ ਕਰਦੇ ਆ ਨਾ, ਇਸੇ ਲਈ ਲੋਕ ਘਰ ਦੀ ਚਾਹ ਨਾ ਪਸੰਦ ਨਹੀਂ ਕਰਦੇ। ਮੈਂ ਕਿਹਾ, ਤੂੰ ਰੋਟੀ ਵੀ ਖਾਣ ਨਾ ਜਾ, ਮੈਂ ਤੈਨੂੰ ਰੋਟੀ ਵੀ ਬਣਾ ਦਿੰਦੀ ਹਾਂ। ਛੱਤ ਦੇ ਉੱਤੇ ਬਹੁਤ ਹੀ ਪੁਰਾਣਾ ਸਮਾਨ ਪਿਆ ਸੀ, ਜਿਸ ਤਰ੍ਹਾਂ ਕਿ ਪਹਿਲਾਂ ਦੀਆਂ ਥੋੜ੍ਹੀਆਂ ਜਿਹੀਆਂ ਅਲਬੈਸਟਰ ਜਿਹੇ, ਉਹ ਪੌੜੀਆਂ ਟੁੱਟੀਆਂ, ਇੱਕ ਮੰਜਾ ਟੁੱਟਾ ਹੋਇਆ। ਪਹਿਲਾਂ ਤਾਂ ਮੈਂ ਸੀੜ੍ਹੀਆਂ ਸਾਰੀਆਂ ਪੌੜੀਆਂ ਦੇ ਵਿੱਚ ਝਾੜੂ ਮਰਵਾਇਆ, ਸਾਰਾ ਸਮਾਨ ਚੁੱਕ ਕੇ ਉਹਦੇ ਕੋਲ ਉੱਥੇ ਰਖਵਾਇਆ। ਇੱਕ ਤਾਂ ਸਾਡੀਆਂ ਛੱਤ 'ਤੇ ਨਾ ਇੰਨੇ ਪਿੱਪਲ ਤੇ ਬੋਹੜ ਉੱਗਦੇ ਆ ਨਾ, ਮੈਂ ਪੁੱਟਦੀ ਹੀ ਰਹਿੰਦੀ ਹਾਂ ਤੇ ਫਿਰ ਉੱਗ ਜਾਂਦੇ। ਮੈਂ ਇਹਨੂੰ ਕਿਹਾ ਕਿ ਉਹ ਵੀ ਸਾਰਾ ਪੁੱਟ ਕੇ ਸਾਫ਼ ਕਰ ਦੇ। ਤੇ ਇੱਧਰ ਅਮਰੂਦ ਸਾਡੇ 'ਤੇ ਵੀ ਨਾ ਕੁਛ ਥੱਲਿਓਂ ਨਾ ਐਵੇਂ ਹੀ ਵੇਲਾਂ ਜਿਹੀਆਂ ਚੜ੍ਹੀਆਂ ਸੀ, ਉਹ ਵੀ ਥੱਲੇ ਲਵਾਈਆਂ। ਤੇ ਫਿਰ ਮੈਂ ਨਾ ਛੱਤ 'ਤੇ ਖਲੋਤੀ ਤੇ ਮੇਰਾ ਧਿਆਨ ਅਚਾਨਕ ਉਹ ਬੱਚਿਆਂ ਵੱਲ ਪਿਆ ਕਿ ਖਿੜਕੀ 'ਤੇ ਕਿੰਨਾ ਕੁ ਛੱਜਾ ਵਾ, ਜਿਹਤੇ ਬੱਚਾ ਨਾ ਖੇਡਣ ਦਿਆ ਵਾ, ਬਾਰ-ਬਾਰ ਉਹਨੂੰ ਨਾ ਲੱਭਦਾ ਵਾ। ਦੱਸ ਜੇ ਡਿੱਗ ਗਿਆ ਤਾਂ ਸੱਟ ਲੱਗ ਜੂਗੀ। ਮਾਂ ਪਿਓ ਥੋੜ੍ਹੀ ਵੇਖਦਾ ਵਾ ਬੱਚੇ ਕੀ ਬਦਮਾਸ਼ੀ ਕਰਦੇ ਰਹਿੰਦੇ ਆ। ਮਾਂ ਪਿਓ ਤੇ ਸੋਚਦਾ ਕਿ ਸਾਡੇ ਬੱਚੇ ਜਿਹੜੇ ਆ ਨਾ ਮਤਲਬ ਖੇਡਣ ਡਏ ਆ, ਪਰ ਇੰਨਾ ਨਹੀਂ ਪਤਾ ਕਿੰਨੀ ਮਤਲਬ ਗਲਤ ਜਗ੍ਹਾ 'ਚ ਖੇਡਣ ਡਏ। ਆਹ ਪਤਾ ਨਹੀਂ ਕਦੋਂ ਦਾ ਪੁਰਾਣਾ ਸਮਾਨ ਪਿਆ ਸੀ, ਗਿੱਟੀ ਦੇ ਵਿੱਚੋਂ ਮਿਲਿਆ ਤੇ ਕਹਿੰਦਾ ਕਿ ਇਹ ਸੀਮਿੰਟ 'ਚ ਪੈਂਦਾ। ਇਹਨਾਂ ਨੂੰ ਸਾਰਾ ਪਤਾ ਹੁੰਦਾ ਕਿ ਇਹ ਕਿੱਥੇ ਸਮਾਨ ਪੈਂਦਾ ਵਾ।
ਸਾਰੇ ਕੰਮ ਕਰਨ ਤੋਂ ਬਾਅਦ ਆਪਾਂ ਆਪਣੇ ਫੇਸ ਦੀ ਕੀਤੀ ਸਫਾਈ, ਚੰਗੀ ਤਰ੍ਹਾਂ ਜਿਹੜਾ ਫੇਸ ਕਰ ਲਿਆ ਸਾਫ਼, ਕਿਉਂਕਿ ਆਪਾਂ ਫਿਰ ਤੋਂ ਬਾਹਰ ਜਾਣਾ ਸੀ, ਬੇਬੇ ਦੀ ਸ਼ਾਮ ਦੀ ਰੋਟੀ ਤੇ ਚਾਹ ਵੀ ਲੈ ਕੇ ਜਾਣਾ ਸੀ ਤੇ ਫੇਸ ਬੜਾ ਹੀ ਜਿਹੜਾ ਖਰਾਬ ਹੋ ਗਿਆ ਸੀ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੁਸੀਂ ਵੀ ਇਸ ਤਰ੍ਹਾਂ ਆਪਣਾ